ਜੇ ਤੁਸੀਂ Reno 10 Pro ਲੈਂਦੇ ਹੋ 5G phone, ਤਾਂ ਇਹਦੇ ਨਾਲ ਆਹ ਫੋਨ ਬਿਲਕੁਲ ਫ੍ਰੀ ਆ।
ਰੈਨੋ 11 ਨਾਲ A2 phone free ਦੇਵਾਂਗੇ, 31 ਤਰੀਕ ਤੱਕ ਸਕੀਮ ਚੱਲ ਰਹੀ ਹੈ।
ਇਹ ਸਿਰਫ 5-700 ਰੁਪਏ ਭਰ ਕੇ, 1000 ਰੁਪਏ ਭਰ ਕੇ iphone ਲਿਜਾ ਸਕਦੇ ਹੋ।
ਆਨਲਾਈਨ ਰੇਟ ਚੈੱਕ ਕਰੋ, ਆਨਲਾਈਨ ਰੇਟ ਚੈੱਕ ਕਰਨ ਤੋਂ ਬਾਅਦ ਲਓ। ਆਨਲਾਈਨ ਤੋਂ ਵੀ ਤੁਹਾਨੂੰ ਫੋਨ ਸਸਤਾ ਦਿੱਤਾ ਜਾਵੇਗਾ।
Hello everyone, this is Ajaan Deep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋਵੋਗੇ, ਸਵਸਥ ਹੋਵੋਗੇ। ਬਾਈ ਜੀ, ਆਪਾਂ ਇੱਕ ਵਾਰ ਫੇਰ ਇੱਧਰ bhadaur ਵਾਲਿਆਂ ਕੋਲੇ ਆ ਚੁੱਕੇ ਹਾਂ, lovely telecom ਤੁਸੀਂ ਪਿੱਛੇ ਦੇਖ ਰਹੇ ਹੋ। ਤੇ ਇਹਨਾਂ ਕੋਲੇ ਆਪਾਂ ਪਿਛਲੀ ਵੀਡੀਓ ਬਣਾਈ ਸੀ, ਬਹੁਤ ਅੱਛਾ ਹੰਗਾਰਾ ਮਿਲਿਆ। ਭਾਰੀ ਭਾਰੀ ਆਫਰ ਫਿਰ ਦੇ ਰਹੇ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਨਾਂ ਕੋਲੇ ਆਫਰ 12 ਮਹੀਨੇ 30 ਦਿਨ ਚੱਲਦੇ ਹੀ ਰਹਿੰਦੇ ਨੇ। ਅੰਦਰ ਚੱਲਦੇ ਆ, ਕਰਦੇ ਆ ਨਾਲ ਗੱਲਬਾਤ, ਕਿਹੜੇ ਕਿਹੜੇ ਕੀ ਕੀ ਆਫਰ ਆ ਇਹਨਾਂ ਕੋਲੇ। ਸ਼ਾਹ ਜੀ, iPhone, ਐਂਡਰਾਇਡ ਫੋਨ, ਕੋਈ ਵੀ ਫੋਨ ਤੁਸੀਂ ਲੈਣਾਗਾ, LED ਵਗੈਰਾ ਕੁਝ ਵੀ ਲੈਣਾਗਾ, ਉਹਦੇ ਬਾਰੇ ਕਿਸ਼ਤਾਂ ਤੇ ਵੀ ਸਮਾਨ ਇਹਨਾਂ ਕੋਲੇ ਸਾਰਾ ਮਿਲਦਾਗਾ। Bajaj ਕਾਰਡ ਤੇ, IDFC ਤੇ HDB ਤੇ ਕੋਈ ਵੀ ਸਮਾਨ ਲੈਣਾ ਤੁਸੀਂ ਕਿਸ਼ਤਾਂ ਤੇ, ਤਾਂ ਇਹਨਾਂ ਕੋਲੋਂ ਲੈ ਸਕਦੇ ਆ। ਤੇ ਆਓ ਸ਼ਾਹ ਜੀ, ਆਪਾਂ ਇਹਨਾਂ ਨਾਲ ਕਰਦੇ ਆ ਗੱਲਬਾਤ। ਆ ਜਾਓ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸ਼ਾਹ ਜੀ ਨਾਲ ਕਰਦੇ ਆ ਗੱਲਬਾਤ। ਨਮਸਕਾਰ ਜੀ।
ਕੀ ਹਾਲ ਹੈ ਜੀ?
ਤੇ ਸ਼ਾਹ ਜੀ, ਤੁਸੀਂ ਸਾਰਾ ਡਿਟੇਲ ਦੇ ਵਿੱਚ ਸਾਨੂੰ ਜਿੰਨੇ ਵੀ ਪ੍ਰੋਡਕਟ ਪਏ ਆ, ਸਭ ਤੋਂ ਪਹਿਲਾਂ ਤਾਂ ਐਂ ਦੱਸੋ ਵੀ ਪਿਛਲਾ ਰਿਸਪੌਂਸ ਕਿਵੇਂ ਰਿਹਾ ਆਪਣਾ ਆਡੀਅੰਸ ਦਾ ਦੇ ਵਿੱਚ ਦੱਸ ਦਿਓ।
ਬਹੁਤ ਵਧੀਆ ਰਿਹਾ ਜੀ। iphone ਆਪਣੇ ਕੋਲ ਟਾਈ ਅਪ ਚ ਆ ਗਿਆ ਜੀ, 84 ਰੁਪਏ ਡੇਲੀ ਦੇ ਕੇ ਫੋਨ ਤੁਸੀਂ ਲੈ ਜਾਓ, ਕੋਈ ਇੰਟਰਸਟ ਨਹੀਂ ਪੈਂਦਾ।
ਠੀਕ ਆ ਜੀ। ਹੂੰ ਹੂੰ ਹੂੰ
ਆਮ ਜਦੋਂ ਆਪਾਂ ਫੋਨ ਪਰਚੇਜ਼ ਕਰਦੇ ਆ, 10% ਚਾਰਜ ਲੈਂਦੇ ਆ।
ਹੂੰ ਹੂੰ
ਆਪਣੇ ਕੋਲੇ ਲੈਪਟਾਪ ਵੀ ਸਟਾਰਟ ਹੋ ਰਿਹਾ।
ਹੂੰ
ਰੈਨੋ 11 ਨਾਲ A2 phone free ਦੇਵਾਂਗੇ, 31 ਤਰੀਕ ਤੱਕ ਸਕੀਮ ਚੱਲ ਰਹੀ ਹੈ।
ਰੈਨੋ 11 ਨਾਲ ਸ਼ਾਹ ਜੀ
A2 phone free ਦੇਵਾਂਗੇ ਅਸੀਂ, 10% ਇਹਦੇ ਨਾਲ ਕੈਸ਼ਬੈਕ ਹੈ ਜੀ, ਨਾਲ ਗਿਫਟ ਨੈਕ ਬੈਂਡ, ਏਅਰਪੋਰਟ ਵਗੈਰਾ ਉਹ ਵੀ ਫ੍ਰੀ ਦਿੱਤੇ ਜਾਣਗੇ।
A2 phone free ਆ ਜੀ ਇਹਦੇ ਨਾਲ। ਠੀਕ ਆ ਜੀ, ਠੀਕ ਆ ਜੀ।
iphone 13 24 EMI ਬਣ ਜਾਂਦੀ ਹੈ, 84 ਰੁਪਏ ਪਰ ਡੇ, 25 ਰੁਪਏ ਪਰ ਮੰਥ ਲੈ ਸਕਦੇ ਹੋ ਤੁਸੀਂ।
ਹੂੰ ਹੂੰ ਮਤਲਬ ਸ਼ਾਹ ਜੀ 24 ਕਿਸ਼ਤਾਂ ਬਣ ਜਾਣਗੀਆਂ, ਤੁਸੀਂ iphone ਲੈ ਕੇ ਜਾਣਾਗਾ 13 ਜੀ।
ਹਾਂ, ਹਾਂਜੀ ਹਾਂਜੀ
iphone ਜਿਹੜਾ 13 ਗਾ ਜਾਂ 14 ਜਿਹੜਾ ਵੀ ਆ, ਉਹ 'ਤੇ ਤੁਸੀਂ 24 ਕਿਸ਼ਤਾਂ ਬਣ ਜਾਣਗੀਆਂ ਤੁਹਾਡੀਆਂ। ਤੁਸੀਂ 24 ਕਿਸ਼ਤਾਂ ਦੇ ਵਿੱਚ ਪੈਸੇ ਭਰਨੇ, ਪਹਿਲਾਂ ਤੁਸੀਂ ਕੁਛ ਨਹੀਂ ਭਰਨਾ। ਜਿਹੜਾ ਤੁਹਾਨੂੰ 5-700 ਰੁਪਏ ਖਰਚਾ ਪਊਗਾ, ਉਹ ਖਰਚਾ ਦੇ ਕੇ ਤੁਸੀਂ iphone ਲਿਜਾ ਸਕਦੇ ਹੋ। ਬੈਸਟ ਗੱਲ ਇਹ ਆ ਤੁਹਾਡੇ ਵਾਸਤੇ ਵੀ ਤੁਸੀਂ ਕਿਸ਼ਤਾਂ ਤੇ ਸਮਾਨ ਲਿਜਾ ਰਹੇ ਹੋ, ਸਿਰਫ 5-700 ਰੁਪਏ ਭਰ ਕੇ, 1000 ਰੁਪਏ ਭਰ ਕੇ iphone ਲਿਜਾ ਸਕਦੇ ਹੋ। ਪਰ ਉਹਦੇ ਵਾਸਤੇ ਤੁਹਾਡਾ ਜਿਹੜਾ ਸਿਬਲ ਆ ਥੋੜਾ ਵਧੀਆ ਹੋਣਾ ਚਾਹੀਦਾ। ਉਹ ਇੱਥੇ Bajaj card ਤੇ ਜਾਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਕਾਰਡ ਹੋਊਗਾ, ਉਹਦੇ ਤੇ ਸਮਾਨ ਮਿਲੂਗਾ। ਸਿਬਲ ਜ਼ਰੂਰ ਤੁਹਾਡਾ ਵਧੀਆ ਹੋਣਾ ਚਾਹੀਦਾ। ਉਹ ਸਿਬਲ ਪਹਿਲਾਂ ਚੈੱਕ ਕਰਨਗੇ ਤੁਹਾਡਾ ਇੱਥੇ, ਜੇ ਕਾਰਡ ਬਣਿਆ ਵਾ ਫਿਰ ਤਾਂ ਜਾਇਜ਼ਾ ਹੀ ਹੈ, ਤੇ ਨਹੀਂ ਤੁਹਾਡਾ ਸਿਬਲ ਚੈੱਕ ਕਰਕੇ ਤੁਹਾਨੂੰ ਸਮਾਨ ਮਿਲੂਗਾ ਜੀ। ਆਹ ਸ਼ਾਹ ਜੀ, ਤੁਸੀਂ ਧਿਆਨ ਨਾਲ ਸੁਣਿਓ ਜੀ ਗੱਲ। ਜੇ ਤੁਸੀਂ Reno 10 Pro ਲੈਂਦੇ ਹੋ 5G phone, ਤਾਂ ਇਹਦੇ ਨਾਲ ਆਹ ਫੋਨ ਬਿਲਕੁਲ ਫ੍ਰੀ ਆ। ਸਹੀ ਹੈ ਜੀ?
ਸਹੀ ਹੈ ਜੀ।
ਸ਼ਾਹ ਜੀ ਦੁਬਾਰੇ ਸੁਣ ਲਓ, ਆਹ ਫੋਨ ਦੇ ਨਾਲ ਜਿਹੜਾ 10 Pro ਆ, ਇਹ Oppo ਦਾ 10 Pro Plus ਆ ਜਿਹੜਾ ਫੋਨ 5G, ਇਹਦੇ ਨਾਲ Vivo ਦਾ ਫੋਨ ਫ੍ਰੀ ਆ। Oppo ਦੇ ਨਾਲ Vivo ਦਾ ਫੋਨ ਫ੍ਰੀ ਆ। ਤੇ ਵੈਸੇ ਇਹ ਫੋਨ ਮੈਨੂੰ ਲੱਗਦਾ ਹੈਗਾ ਇਹ 12-13 ਹਜ਼ਾਰ ਦਾ, ਤੇ ਇਹ ਨਾਲ ਤੁਹਾਨੂੰ ਫ੍ਰੀ ਮਿਲ ਰਿਹਾ ਇਹਦੇ ਨਾਲ।
ਇਨਸ਼ੋਰਡ ਗਿਫਟ ਵੀ ਦਿੱਤੇ ਜਾਣਗੇ ਨਾਲ ਤੁਹਾਨੂੰ, ਨੈਕ ਬੈਂਡ, ਏਅਰਪੋਰਟ ਵਾਚ,
ਆ ਅੱਛਾ, ਆਹ ਤਾਂ ਤੁਹਾਨੂੰ ਫੋਨ ਤਾਂ ਮਿਲ ਹੀ ਰਿਹਾ, ਇਹਦੇ ਨਾਲ ਆਹ ਤਾਂ ਫ੍ਰੀ ਮਿਲ ਹੀ ਰਿਹਾ, ਪਰ ਨਾਲ ਤੁਹਾਨੂੰ ਹੋਰ ਵੀ ਗਿਫਟ ਦਿੱਤੇ ਜਾਣਗੇ, ਉਹ ਤੁਹਾਨੂੰ ਦਿਖਾ ਰਹੇ ਆ ਸ਼ਾਹ ਜੀ।
ਤਿੰਨੋਂ ਚੀਜ਼ਾਂ ਫ੍ਰੀ ਦਿੱਤੀਆਂ ਜਾਣਗੀਆਂ ਨਾਲ ਕਸਟਮਰ ਨੂੰ। ਇਹ ਨਹੀਂ ਵੀ ਕੋਈ ਆਪਾਂ ਐਡ ਕਰ ਰਹੇ ਹਾਂ, ਕੋਈ ਸਸਤੇ ਆ, ਜੇ ਨਹੀਂ ਚੱਲਦੇ ਤਾਂ ਚੇਂਜ ਕਰਕੇ ਦਿੱਤੇ ਜਾਣਗੇ।
ਆ ਗਏ ਆਪਣੇ।
6 ਮੰਥ ਵਾਰੰਟੀ ਆ। ਇਹ ਕਹਿੰਦੇ ਵੀ ਐਡ ਨਾ ਪ੍ਰੋਡਕਟ ਨਾਲ ਸਮਾਨ ਦਿੰਦੇ ਆ, ਨਕਲੀ ਦਿੰਦੇ, ਉਹ ਕੰਮ ਨਹੀਂ ਕਰਦੇ ਆਪਾਂ।
ਹੂੰ
6 ਮੰਥ ਵਾਰੰਟੀ ਵਾਲਾ ਦਵਾਂਗੇ ਤੁਹਾਨੂੰ।
ਬਿਲਕੁਲ ਸ਼ਾਹ ਜੀ, ਜੈਨੂਅਨ ਸਮਾਨ ਆ ਸਾਰਾ, ਕਿਉਂਕਿ ਮੈਂ ਪਿਛਲੀ ਵਾਰ ਵੀ ਆਇਆ ਨਾ, ਹੁਣ ਮੈਨੂੰ ਵੀ ਥੋੜਾ ਭੇਤ ਜਿਹਾ ਹੋ ਗਿਆ ਕਿ ਕਿਸ ਤਰ੍ਹਾਂ ਦਾ ਇਹਨਾਂ ਦਾ ਕੰਮਕਾਰ ਆ। ਇੱਕ ਨੰਬਰ 'ਚ ਕੰਮ ਕਰਦੇ ਆ ਜੀ ਤੇ ਗਾਰੰਟੀ ਵਾਰੰਟੀ ਫੁੱਲ ਆ ਇਹਨਾਂ ਦੀ। ਜਿਹੜੀ ਚੀਜ਼ ਦੀ ਇਹਨਾਂ ਨੇ ਕਹਿਤਾ ਵੀ ਇਹਦੀ ਗਾਰੰਟੀ ਵਾਰੰਟੀ ਦੇਵਾਂਗੇ ਤਾਂ ਦੇਣਗੇ। ਤੇ ਵੈਸੇ ਇਹਨਾਂ ਕੋਲ ਇਹੋ ਜਿਹੀ ਚੀਜ਼ ਕੋਈ ਹੈ ਨਹੀਂ ਜਿਹਦੀ ਗਾਰੰਟੀ ਵਾਰੰਟੀ ਨਾ ਹੋਵੇ।
ਇਸ ਤੋਂ ਬਾਅਦ ਆਪਣੇ ਕੋਲੇ HP ਦਾ ਲੈਪਟਾਪ ਸਟਾਰਟ ਹੋ ਰਿਹਾ EMI ਤੇ।
ਹਾਂ, ਇੱਧਰ ਹੀ ਦੱਸੋ।
84 ਰੁਪਏ, 100 ਰੁਪਏ ਪਰ ਡੇ ਤੇ ਦਵਾਂਗੇ ਜੀ, ਕੋਈ ਚਾਰਜੇਸ ਨਹੀਂ ਪੈਣਗੇ। ਆਮ ਤੁਸੀਂ ਤਪਾ ਬਰਨਾਲਾ ਜਾਂਦੇ ਹੋ ਤਾਂ ਤੁਹਾਨੂੰ ਹੁਣ ਬਠਿੰਡਾ ਜਾਣ ਦੀ ਕੋਈ ਜ਼ਰੂਰਤ ਨਹੀਂ, ਤੁਹਾਨੂੰ ਸਾਰੀ ਸਹੂਲਤ ਭਦੌੜ ਵਿੱਚ ਹੀ ਮਿਲੇਗੀ।
ਮਤਲਬ ਜੇ ਤੁਸੀਂ ਲੈਪਟਾਪ ਲੈਣਾ ਗਾ, ਪਤਾ ਕੀ ਹੁੰਦਾ, ਜੇ ਤੁਸੀਂ ਮਾਰਕੀਟ ਚੋਂ ਲੈਂਦੇ ਹੋ ਕਿਧਰੋਂ ਵੀ, ਉਹ 'ਚ ਟਾਈ ਅਪ ਇੱਕ ਥੋੜਾ ਸਿਸਟਮ ਹੁੰਦਾ ਟਾਈ ਅਪ ਦਾ ਵੀ, ਜੇ ਤੁਸੀਂ ਨਹੀਂ ਸਾਨੂੰ ਲੋਕਲ ਦੇ ਵਿੱਚ ਸਮਾਨ ਦੇਣਾ ਪੈਂਦਾ। ਲੋਕਲ ਦੇ ਵਿੱਚ ਇਹ ਹੁੰਦਾ ਵੀ ਤੁਸੀਂ ਮੰਨ ਲਓ ਲੈਪਟਾਪ ਲੈਣ ਆ ਗਏ, ਉਹ ਤੋਂ ਤੁਹਾਨੂੰ 5 5000, 7000 ਇੰਨਾ ਖਰਚਾ ਪੈ ਜਾਂਦਾ। ਜੇ ਤੁਸੀਂ ਇਹਨਾਂ ਕੋਲ ਆਓਗੇ, ਲੈਪਟਾਪ ਲਓਗੇ, ਤਾਂ ਤੁਹਾਨੂੰ ਸਿਰਫ 1000 1200 ਖਰਚਾ ਪਊ ਮੈਨੂੰ ਲੱਗਦਾ। ਮਤਲਬ ਮੈਂ ਕਿਸ਼ਤਾਂ ਦੀ ਗੱਲ ਕਰ ਰਿਹਾ, ਜੇ ਤੁਸੀਂ ਕਿਸ਼ਤਾਂ ਤੇ ਲੈਪਟਾਪ ਲੈਣਾ ਤਾਂ ਸਿਰਫ ਤੁਹਾਨੂੰ 1000 1200 ਮਹਿੰਗਾ ਪਊਗਾ ਕਿਸ਼ਤਾਂ ਤੇ ਲੈਪਟਾਪ। ਉਹ ਮਹਿੰਗਾ ਵੀ ਨਹੀਂ ਕਹਿ ਸਕਦੇ ਕਿਉਂਕਿ ਇੰਨਾ ਕੁ ਤਾਂ ਬੰਦੇ ਨੂੰ ਕਰਨਾ ਹੀ ਪੈਣਾ। ਜਦੋਂ ਤੁਸੀਂ ਕਿਸ਼ਤਾਂ 'ਤੇ ਸਮਾਨ ਲੈ ਲੈ ਰਹੇ ਹੋ, ਕੰਪਨੀ ਇੰਨੀ ਕੁ ਪ੍ਰੋਸੈਸਿੰਗ ਫੀਸ ਜ਼ਰੂਰ ਲੈਂਦੀ ਹੈ ਜੀ। ਤੇ ਪਰ ਡੇ ਜਿਵੇਂ ਸ਼ਾਹ ਜੀ ਕਹਿੰਦੇ ਨੇ ਵੀ 100 ਰੁਪਿਆ ਬਣਦਾ ਇੱਕ ਦਿਨ ਦਾ ਜਾਂ 84 ਕੁ ਰੁਪਏ ਬਣਦੇ ਨੇ, ਤਾਂ ਇਸ ਹਿਸਾਬ ਨਾਲ ਤੁਹਾਡੀ ਕਿਸ਼ਤ ਵੀ ਬਣ ਜੂਗੀ। ਉਹ ਅਲੱਗ-ਅਲੱਗ ਵੀ ਸਕੀਮਾਂ ਹੁੰਦੀਆਂ ਨੇ, ਕਿਸ਼ਤ ਤੁਹਾਡੀ 2000 ਵੀ ਬਣ ਸਕਦੀ ਹੈ, ਕਿਸ਼ਤ ਤੁਹਾਡੀ 1500 ਵੀ ਬਣ ਸਕਦੀ ਹੈ, 3000 ਵੀ ਬਣ ਸਕਦੀ ਹੈ। ਬਾਕੀ ਤੁਹਾਡੇ ਤੇ ਵੀ ਡਿਪੈਂਡ ਆ ਵੀ ਤੁਸੀਂ ਕਿਹੜੀ ਕਿਸ਼ਤ ਤੁਹਾਡੇ ਹਿਸਾਬ ਨਾਲ ਸਹੀ ਆ, ਉਹ ਕਰਵਾ ਸਕਦੇ ਹੋ ਸ਼ਾਹ ਜੀ ਤੁਸੀਂ। ਤੇ ਇੱਧਰ ਸ਼ਾਹ ਜੀ ਮੋਹਿਤ ਬਾਈ ਹੁਣੀ ਆ ਚੁੱਕੇ ਨੇ, ਇਹ ਤੁਹਾਨੂੰ Samsung ਦੇ ਬਾਰੇ ਦੱਸਣਗੇ ਡਿਟੇਲ ਦੇ ਵਿੱਚ। ਇਹਨਾਂ ਤੋਂ ਜ਼ਰੂਰ ਸੁਣਿਓ ਧਿਆਨ ਦੇ ਨਾਲ, ਕਿਉਂਕਿ ਪਿਛਲੀ ਵਾਰ ਜਿਵੇਂ ਤੁਹਾਨੂੰ ਦੱਸਿਆ ਸੀ, ਇਹਨਾਂ ਨੇ LED ਫ੍ਰੀ ਕੀਤੀ ਸੀ ਫੋਨ ਨਾਲ।
ਡੰਮੀ ਚੱਕ ਲਿਆ ਆਪਣੀ
ਕਿਹੜਾ ਫੋਨ ਸੀਗਾ ਪਿਛਲੀ ਵਾਰ?
S23 ultra ਭਾਜੀ।
S23 ultra ਜਿਹੜਾ ਫੋਨ ਆ, ਉਹਦੇ ਨਾਲ ਇਹਨਾਂ ਨੇ LED free ਕੀਤੀ ਸੀ ਤੇ ਬਹੁਤ ਸਾਰੇ ਕਸਟਮਰ ਆਏ ਸੀ ਤੇ ਇਹਨਾਂ ਨੇ LED ਦਿੱਤੀ ਵੀ ਆ।
ਹਾਂਜੀ,
ਦੂਜੀ ਗੱਲ ਹੋਰ ਸੀ, ਜਿਵੇਂ ਕੋਈ ਕਸਟਮਰ ਦੇ ਨਾਲ ਉਹਨਾਂ ਦਾ ਆੜੀ ਮਿੱਤਰ ਆ ਰਿਹਾ, ਇਹ ਉਹਨੂੰ ਵੀ ਗਿਫਟ ਦੇ ਕੇ ਤੋਰਦੇ ਨੇ। ਇਹ ਬਿਲਕੁਲ ਸਹੀ ਗੱਲ ਆ ਸ਼ਾਹ ਜੀ, ਮੈਂ ਇਸ ਗੱਲ ਦਾ ਗਵਾਹ ਹੈਗਾ। ਤੇ ਹੁਣ ਤੁਹਾਨੂੰ ਮੋਹਿਤ ਬਾਈ ਜੀ Samsung ਦੇ ਫੋਨ ਦੇ ਬਾਰੇ ਦੱਸਣਗੇ, ਜਿੰਨੇ ਵੀ ਫੋਨ ਨੇ Samsung ਦੇ ਇਹਨਾਂ ਕੋਲ।
ਆਪਣੇ ਕੋਲੇ ਜਿਹੜਾ Samsung ਦੇ ਫੋਨ ਆ 6000 ਰੁਪਏ ਤੋਂ ਸਟਾਰਟ ਹੋ ਜਾਂਦੇ ਹੈਗੇ।
ਹੂੰ,
6000 ਰੁਪਏ ਤੋਂ ਲੈ ਕੇ ਆਪਣੇ ਕੋਲੇ 1.5 ਲੱਖ ਰੁਪਏ ਤੱਕ ਸਾਰੇ ਫੋਨ ਹੈਗੇ ਆ।
ਠੀਕ ਹੈ ਜੀ।
ਸਾਰੇ ਫੋਨਾਂ ਦੀਆਂ ਭਾਜੀ ਆਪਣੇ ਕੋਲੇ ਇਹ ਕਿਸ਼ਤਾਂ ਬਣ ਜਾਂਦੀਆਂ ਨੇ। ਜਿਸ ਤਰ੍ਹਾਂ ਦੇ ਵੀ ਬੰਦੇ ਨੇ ਫੋਨ ਲੈਣਾ ਨਾ, ਹਰ ਇੱਕ ਪ੍ਰਕਾਰ ਦੇ ਆਪਣੇ ਕੋਲੇ ਲਾਈਵ ਡੈਮੋ ਲੱਗੇ ਹੋਏ ਨੇ।
ਹੂੰ ਹੂੰ
ਹਰ ਇੱਕ ਫੋਨ ਦਾ ਆਪਣੇ ਕੋਲੇ ਲਾਈਵ ਡੈਮੋ ਪਿਆ ਗਾ ਜੀ। ਅਗਲਾ ਚਲਾ ਕੇ ਉਹਨੂੰ ਚਲਾ ਕੇ ਦੇਖ ਸਕਦਾ, ਕੈਮਰਾ ਵਗੈਰਾ ਜੋ ਵੀ ਕੁਆਲਿਟੀ ਹੈਗੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ, ਬਾਕੀ ਸਾਰੀਆਂ ਕੰਪਨੀਆਂ ਦੇ ਆਪਣੇ ਕੋਲ ਕਿਸ਼ਤਾਂ ਬਣ ਜਾਂਦੀਆਂ। ਜਿਹੜੇ ਵੱਡੇ ਪ੍ਰੀਮੀਅਮ ਫੋਨ ਆ ਭਾਜੀ, ਉਹਨਾਂ ਦੀਆਂ 2 ਸਾਲ ਦੀਆਂ ਕਿਸ਼ਤਾਂ ਬਣ ਜਾਂਦੀਆਂ।
ਹੂੰ,
ਜਿਹੜੇ ਨੋਰਮਲ ਰੇਂਜ 'ਚ ਫੋਨ ਆ, ਇਹਨਾਂ ਦੀਆਂ 8 ਕਿਸ਼ਤਾਂ ਜਾਂ 12 ਕਿਸ਼ਤਾਂ ਬਣ ਜਾਂਦੀਆਂ ਨੇ ਬਿਨਾਂ ਵਿਆਜ ਤੋਂ ਜੀ।
ਠੀਕ ਹੈ ਜੀ। ਹੂੰ,
ਇਹ ਡੈਮੋ, ਲਾਈਵ ਡੈਮੋ ਹੈ ਜੀ ਇਹ।
ਇਹ ਸਾਰੀ ਲਾਈਵ ਡੈਮੋ ਹੈ ਇਹ Samsung ਦੇ ਜਿੰਨੇ ਵੀ ਫੋਨ ਲੱਗੇ ਨੇ, ਇਹ ਤੁਸੀਂ ਦੇਖ ਲਓ। ਤੇ ਇਹ ਨਹੀਂ ਹੈਗਾ ਵੀ ਤੁਹਾਨੂੰ ਸਿੱਧਾ ਹੀ ਫੋਨ ਜਾਂ ਕੀ ਹੁੰਦਾ, ਜਿਵੇਂ ਪਿਛਲੀ ਵਾਰ ਲਾਲਾ ਜੀ ਨੇ ਦੱਸਿਆ ਸੀ ਕਿ ਵੀ ਅਸੀਂ ਡੱਬਾ ਬੰਦ, ਜ਼ਿਆਦਾਤਰ ਹੁੰਦਾ ਵੀ ਡੱਬਾ ਬੰਦ ਦੇ ਦਿੰਦੇ ਆ, ਜਿਹੇ ਜਿਹਾ ਨਿਕਲੂਗਾ ਬਸ ਤੁਸੀਂ ਰੱਖ ਲਿਓ। ਇਹ ਪਹਿਲਾਂ ਤੁਹਾਨੂੰ ਡੈਮੋ ਦਿਖਾਉਣਗੇ ਵੀ ਇਸ ਤਰ੍ਹਾਂ ਦਾ ਫੋਨ ਆ ਸਾਡੇ ਕੋਲ Samsung ਦਾ। ਡੈਮੋ ਤੋਂ ਜਦੋਂ ਤੁਹਾਨੂੰ ਪਸੰਦ ਆ ਗਿਆ, ਫਿਰ ਤੁਸੀਂ ਫੋਨ ਲੈ ਸਕਦੇ ਹੋ ਡੈਮੋ ਦੇਖ ਕੇ।
ਹਾਂਜੀ।
ਤੁਹਾਨੂੰ ਬਰਨਾਲਾ, ਬਠਿੰਡਾ ਕਿਤੇ ਜਾਣ ਦੀ ਜ਼ਰੂਰਤ ਨਹੀਂ, ਸਾਡੇ ਭਦੌੜ 'ਚ ਹੀ ਸਾਰੀ ਫੈਸਿਲਿਟੀ ਤੁਹਾਨੂੰ ਅਵੇਲੇਬਲ ਮਿਲੇਗੀ।
ਤੁਸੀਂ ਫੋਨ ਦੇਖੋ, ਟਰਾਈ ਮਾਰੋ, ਫਿਰ ਲਓ। ਸਰ, ਬਰਨਾਲਾ, ਬਠਿੰਡਾ, ਚੰਡੀਗੜ੍ਹ ਤੋਂ ਤੁਹਾਨੂੰ ਸਸਤੇ ਫੋਨ ਦਿੱਤੇ ਜਾਣਗੇ, ਕੈਸ਼ਬੈਕ ਮਿਲੂਗਾ, ਨਾਲ ਇੰਸ਼ੋਰਡ ਗਿਫਟ ਮਿਲਣਗੇ।
ਠੀਕ ਹੈ ਜੀ।
ਦੀਵਾਲੀ ਦੁਸਹਿਰਾ ਉਡੀਕਣ ਦੀ ਲੋੜ ਨਹੀਂ, ਸਾਰਾ ਸਾਲ ਹੀ ਅਸੀਂ ਗਿਫਟ ਦੇਵਾਂਗੇ। ਆਮ ਦੁਕਾਨਦਾਰ ਫੈਸਟੀਵਲ ਤੇ ਗਿਫਟ ਦਿੰਦੇ ਆ, ਅਸੀਂ ਸਾਰਾ ਸਾਲ ਹੀ ਕਸਟਮਰ ਨੂੰ ਗਿਫਟ ਦਿੰਦੇ ਆ। ਨਾਲ ਆਉਣ ਵਾਲੇ ਨੂੰ ਵੀ ਗਿਫਟ ਦਿੱਤਾ ਜਾਂਦਾ। ਇੰਸ਼ੋਰਡ ਐਸੀ ਗੱਲ ਨਹੀਂ ਹੈ, ਜਿਹੜਾ ਨਾਲ ਆਊਗਾ ਉਹਨੂੰ ਗਿਫਟ ਜ਼ਰੂਰ ਦਿੱਤਾ ਜਾਊਗਾ।
ਜਿਹੜਾ ਸ਼ਾਹ ਜੀ ਆਹ S23 phone ਆ, ਇਹਦੇ ਨਾਲ ਆਹ ਫੋਨ Galaxy M04 ਇਹ ਫ੍ਰੀ ਆ। ਆਹ ਫੋਨ ਦੇ ਨਾਲ ਆਹ ਫੋਨ ਬਿਲਕੁਲ ਤੁਹਾਨੂੰ ਫ੍ਰੀ ਦਿੱਤਾ ਜਾਊਗਾ।
ਇਹ 29 ਫਰਵਰੀ ਤੱਕ ਸਕੀਮ ਚੱਲੇਗੀ ਜੀ।
ਇਹ ਫੋਨ ਦੀ ਜਿਹੜੀ ਸਕੀਮ ਹੈ ਸਿਰਫ 29 ਫਰਵਰੀ ਤੱਕ ਚੱਲੂਗੀ। ਦੁਬਾਰੇ ਤੁਹਾਨੂੰ ਫੇਰ ਦੱਸ ਦੇਣਗੇ ਸ਼ਾਹ ਜੀ, ਜ਼ਰੂਰ ਸੁਣਿਓ ਧਿਆਨ ਨਾਲ।
S23 ਨਾਲ M04 phone free ਦਿੱਤਾ ਜਾਊ, ਕੈਸ਼ਬੈਕ ਕੱਲ੍ਹ ਤੱਕ ਆ। ਸਾਡਾ ਜਿਹੜਾ ਹੈ ਸੀਮਿਤ ਸਮੇਂ ਦੀ ਸਕੀਮ ਆ, ਜਿਹੜੀ ਫੋਨ ਵਾਲੀ ਸਕੀਮ ਹੈ, ਇਹ 29 ਫਰਵਰੀ ਤੱਕ ਚੱਲੇਗੀ।
ਠੀਕ ਹੈ ਜੀ।
ਹੁਣ ਆਪਣੇ ਕੋਲੇ ਭਦੌੜ ਸ਼ਹਿਰ ਵਿੱਚ ਐਪਲ ਦੀ ਏਜੰਸੀ ਆ ਚੁੱਕੀ ਹੈ। ਐਪਲ ਦੀ ਐਸੈਸਰੀ ਤੁਹਾਨੂੰ ਸਾਰੀ ਓਰੀਜਨਲ ਮਿਲੇਗੀ, neck band, AirPod, buds, tab, MacBook ਮਿਲੇਗੀ। ਟਰਾਈ ਕਰਕੇ ਲਓ। ਚੰਡੀਗੜ੍ਹ, ਲੁਧਿਆਣਾ ਨਾਲ ਤੁਹਾਨੂੰ ਸਸਤੇ ਦਿੱਤੇ ਜਾਣਗੇ। ਇੱਕ ਵਾਰ ਸਾਡੀ ਦੁਕਾਨ ਤੇ ਆਓ, ਜ਼ਰੂਰ ਵਿਜ਼ਿਟ ਕਰੋ।
ਤੁਸੀਂ ਇਹ ਸਾਥੋਂ 24 ਜ਼ੀਰੋ ਦੀ ਸਕੀਮ 'ਚ ਲੈ ਸਕਦੇ ਹੋ, ਕੋਈ ਇੰਟਰਸਟ ਨਹੀਂ ਪੈਂਦਾ। ਕੁਛ ਮਰਜ਼ੀ ਲਓ, ਅਸੈਸਰੀ, ਏਅਰਪੋਡ, ਕੋਈ ਵਾਚ ਲਓ, ਕੋਈ ਇੰਟਰਸਟ ਨਹੀਂ। 24 ਜ਼ੀਰੋ ਸਕੀਮ ਬਣੇਗੀ, ਉਹ 'ਤੇ ਅਸੀਂ ਤੁਹਾਨੂੰ ਵਿਦ ਸ਼ੋਰਟ ਗਿਫਟ ਦੇਵਾਂਗੇ।
ਤੇ ਲੈਪਟਾਪ ਕਿਹੜੇ ਕਿਹੜੇ ਆ ਰਹੇ ਆ?
ਲੈਪਟਾਪ ਆਪਣੇ ਕੋਲ HP company ਦਾ ਆ ਰਿਹਾ, ਉਹਤੇ ਵੀ ਕੋਈ ਇੰਟਰਸਟ ਨਹੀਂ ਪਏਗਾ। ਆਪਣੇ ਕੋਲ ਸਾਰੀ ਜਨਰੇਸ਼ਨ ਮਿਲੇਗੀ, i3, i4, i5। ਤੁਸੀਂ ਸਾਥੋਂ ਕੋਈ ਵੀ ਚੀਜ਼ ਲਓ, ਤੁਹਾਨੂੰ ਕੋਈ ਵੀ ਇੰਟਰਸਟ ਨਹੀਂ ਪਏਗਾ। ਕੋਈ ਵੀ ਚੀਜ਼ ਲੈਂਦੇ ਹੋ, ਲੈਪਟਾਪ, LCD, ਕੋਈ ਵੀ ਕੰਪਨੀ ਦੀ ਕੁਛ ਵੀ ਲੈਂਦੇ ਹੋ, ਕੋਈ ਇੰਟਰਸਟ ਨਹੀਂ, ਵਿਦਆਊਟ ਇੰਟਰਸਟ ਤੁਹਾਨੂੰ ਚੀਜ਼ ਦੇਵਾਂਗੇ।
ਬਸ ਪ੍ਰੋਸੈਸਿੰਗ ਫੀਸ ਆ ਮਾੜੀ ਮੋਟੀ।
ਹਾਂ, ਵਨ ਟਾਈਮ ਜਿਹੜੇ ਚਾਰਜਿਸ ਆ ਪ੍ਰੋਸੈਸਿੰਗ ਦੇ
ਪ੍ਰੋਸੈਸਿੰਗ ਫੀਸ ਪਏਗੀ, ਵਨ ਟਾਈਮ ਚਾਰਜਿਸ ਹੈ ਉਹ ਪੈਣਗੇ।
iphone ਤੇ ਕਿੰਨੇ ਕੁ ਪ੍ਰੋਸੈਸਿੰਗ ਫੀਸ ਪੈ ਜਾਂਦੀ ਹੈ? 1000 12?
iphone 'ਤੇ 400, 500 ਬਸ ਵੱਧ ਤੋਂ ਵੱਧ।
4 ਤੋਂ 500 ਰੁਪਏ 24 ਕਿਸ਼ਤਾਂ ਬਣਨਗੀਆਂ।
ਤਾਂ।
ਤੁਸੀਂ ਆਮ ਲੈਂਦੇ ਹੋ, 10% ਖਰਚਾ ਪੈਂਦਾ, ਸਾਡੇ ਕੋਲੇ ਕੋਈ ਵੀ ਖਰਚਾ ਨਹੀਂ ਪੈਂਦਾ। ਆਪਣੇ ਕੋਲੇ ਆਲ ਬ੍ਰਾਂਡ ਦੇ ਫੋਨ ਮਿਲਦੇ ਆ, Oppo, Vivo, Samsung, Realme, MI, iPhone, OnePlus, iQOO। ਤੁਹਾਨੂੰ ਹੁਣ ਕਿਤੇ ਜਾਣ ਦੀ ਜ਼ਰੂਰਤ ਨਹੀਂ, ਸਾਡੇ ਕੋਲੇ ਆਓ ਤੇ ਸਾਰੇ ਫੋਨ ਲੈ ਕੇ ਆਓ। ਸਕੀਮਾਂ ਦਿੱਤੀਆਂ ਜਾਣਗੀਆਂ, ਨਾਲ ਤੁਹਾਨੂੰ 10% ਕੈਸ਼ਬੈਕ ਦਿੱਤਾ ਜਾਵੇਗਾ। ਆਮ ਦੁਕਾਨਦਾਰ ਕੀ ਕਰਦੇ ਆ ਵੀ ਕੈਸ਼ਬੈਕ ਰੱਖ ਲੈਂਦੇ ਆ, ਅਸੀਂ ਉਹ ਕੰਮ ਨਹੀਂ ਕਰਦੇ।
ਸਹੀ ਹੈ ਜੀ।
ਅਸੀਂ ਕਹਿੰਦੇ ਪਹਿਲਾਂ ਟਰਾਈ ਮਾਰੋ, ਫਿਰ ਲੈ ਕੇ ਜਾਓ। ਆਨਲਾਈਨ ਰੇਟ ਚੈੱਕ ਕਰੋ, ਆਨਲਾਈਨ ਰੇਟ ਚੈੱਕ ਕਰਨ ਤੋਂ ਬਾਅਦ ਲਓ। ਆਨਲਾਈਨ ਤੋਂ ਵੀ ਤੁਹਾਨੂੰ ਫੋਨ ਸਸਤਾ ਦਿੱਤਾ ਜਾਵੇਗਾ।
ਜਿਹੜਾ ਕੈਸ਼ ਬੈਕ ਆ ਸ਼ਾਹ ਜੀ, ਇਹ ਆਉਂਦਾ ਜਾਂਦਾ ਰਹਿੰਦਾ ਬਾਈ ਜੀ, ਤੇ ਇਹ ਤੁਸੀਂ ਫੋਨ ਵੀ ਕਰਕੇ ਪੁੱਛ ਸਕਦੇ ਹੋ ਸ਼ਾਹ ਜੀ ਤੋਂ ਕਿ ਵੀ ਕੈਸ਼ ਬੈਕ ਦੀ ਕੋਈ ਆਫਰ ਚੱਲ ਰਹੀ ਹੈ ਕਿ ਨਹੀਂ।
ਜਦੋਂ ਮਰਜ਼ੀ ਤੁਸੀਂ ਸਾਥੋਂ ਇਨਕੁਆਇਰੀ ਕਰੋ। ਸਾਡੇ ਦੋਨੇ ਨੰਬਰ 9872281440, 9256900040, 88727 81440।
ਹਾਂ, ਇਹ ਸਾਰੇ ਨੰਬਰ ਜਿਹੜੇ ਤੁਸੀਂ ਸਕਰੀਨ ਤੇ ਦੇਖ ਹੀ ਲਏ ਨੇ, ਇਹ ਨੰਬਰ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਕੋਈ ਵੀ ਆਫਰ ਕੁਝ ਵੀ।
10 ਤੋਂ 7 ਤੁਸੀਂ ਜਦੋਂ ਮਰਜ਼ੀ ਸਾਨੂੰ ਕਾਲ ਕਰੋ। ਇਹ ਨਹੀਂ ਵੀ ਅਸੀਂ ਤੁਹਾਨੂੰ ਜਵਾਬ ਨਹੀਂ ਦੇਵਾਂਗੇ, ਵਧੀਆ ਰਿਪਲਾਈ ਦੇਵਾਂਗੇ, ਵਧੀਆ ਤੁਹਾਡੇ ਨਾਲ ਡੀਲ ਕਰਾਂਗੇ।
ਤਾਂ ਸ਼ਾਹ ਜੀ, ਇਹ ਇੰਨੀ ਕੁ ਜਾਣਕਾਰੀ ਸੀ ਜਿਹੜੀ ਆਪਾਂ ਭਦੌੜ ਵਾਲਿਆਂ ਕੋਲੇ ਆਏ ਸੀਗੇ ਆਪਾਂ ਤੁਹਾਨੂੰ ਜਾਣਕਾਰੀ ਦੇਣ ਦੇ ਵਾਸਤੇ, ਕਿਉਂਕਿ ਇਹਨਾਂ ਕੋਲੇ ਜਿਹੜੇ ਯਾਰ ਆਫਰ ਬਹੁਤ ਵਧੀਆ ਹੁੰਦੇ ਨੇ, ਜਿਵੇਂ iPhone ਹੋ ਗਿਆ, ਐਂਡਰਾਇਡ ਫੋਨ ਨਾਲ ਐਂਡਰਾਇਡ ਫੋਨ ਫ੍ਰੀ ਦੇਈ ਜਾਂਦੇ, Samsung ਨਾਲ ਐਂਡਰਾਇਡ ਫੋਨ ਮਿਲੀ ਜਾਂਦਾ, Samsung ਨਾਲ Oppo ਦਾ, Vivo ਦਾ ਫੋਨ ਦੇਈ ਜਾਂਦੇ ਨੇ ਹਨਾ, iPhone ਨਾਲ ਵੀ ਦੇਈ ਜਾਂਦੇ ਨੇ, ਮਤਲਬ ਫੋਨ ਨਾਲ ਵੀ ਫੋਨ ਫ੍ਰੀ ਮਿਲੀ ਜਾਂਦੇ ਨੇ। ਜ਼ਿਆਦਾਤਰ ਕੀ ਹੁੰਦਾ ਕਿ ਫੋਨ ਨਾਲ ਜਾਂ ਕਿਸੇ ਨੇ ਵਾਚ ਦੇਤੀ, ਜਿਵੇਂ ਨੈਕ ਬੈਂਡ ਦੇਤੇ ਹਨਾ, ਏਅਰਪੋਰਟ ਦੇਤੇ, ਉਹ ਚੀਜ਼ਾਂ ਦੇ ਦੇਈ ਰਹੇ ਨੇ, ਨਾਲ ਫੋਨ ਨਾਲ ਫੋਨ ਵੀ ਫ੍ਰੀ ਦੇ ਰਹੇ ਨੇ। LED ਵਾਲੀ ਸਕੀਮ ਮੈਨੂੰ ਲੱਗਦਾ ਹਜੇ ਆਈ ਨਹੀਂ ਹੋਣੀ ਹਨਾ ਐਤਕੀ।
ਤੇ ਬਾਕੀ ਹੋਰ ਜਿਵੇਂ LED ਤੇ ਵੀ ਜਿਹੜੀਆਂ ਕੋਈ ਸਕੀਮਾਂ ਆਉਣਗੀਆਂ, ਉਹ ਤੁਹਾਡੇ ਨਾਲ ਜ਼ਰੂਰ ਅੱਗੇ ਸ਼ੇਅਰ ਕਰਾਂਗੇ। LED ਵਾਲੀ ਤੁਹਾਡੇ ਨਾਲ ਉਦੋਂ ਸ਼ੇਅਰ ਕਰਾਂਗੇ ਜਦੋਂ ਲੈਪਟਾਪ ਆ ਗਏ ਸਾਡੇ ਕੋਲ। ਜਦੋਂ ਲੈਪਟਾਪ ਆਉਣਗੇ, ਤੁਹਾਨੂੰ ਅਸੀਂ ਸਪੈਸ਼ਲ ਵੀਡੀਓ ਦਿਖਾਵਾਂਗੇ ਲੈਪਟਾਪ ਵਾਲੀ। ਤੇ ਤੁਸੀਂ bajaj ਕਾਰਡ ਤੇ ਲੈਪਟਾਪ ਖਰੀਦ ਸਕਦੇ ਹੋ, iphone ਖਰੀਦ ਸਕਦੇ ਹੋ, ਐਂਡਰਾਇਡ ਫੋਨ ਖਰੀਦ ਸਕਦੇ ਹੋ। ਬਾਕੀ ਜਿਹੜੀ ਤੁਸੀਂ ਅਸੈਸਰੀ ਸਾਰੀ ਉਹ ਤੁਸੀਂ ਲੈ ਸਕਦੇ ਹੋ, ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਹੋਇਆ। ਤਾਂ ਅੱਜ ਦੀ ਇਸ ਤਰ੍ਹਾਂ ਦੀ ਕੁਝ ਵੀਡੀਓ ਸੀ ਸ਼ਾਹ ਜੀ, ਤੇ ਆਹ ਸਾਰੇ ਫੋਨ ਤੁਸੀਂ ਇੱਕ ਵਾਰ ਦੁਬਾਰਾ ਤੋਂ ਦੇਖ ਲਓ, ਇਹਨਾਂ ਨਾਲ ਕੋਈ ਨਾ ਕੋਈ ਗਿਫਟ ਜ਼ਰੂਰ ਹੈਗਾ। ਤੇ ਬਾਕੀ ਗੱਲ ਇਹ ਨਹੀਂਗਾ ਵੀ ਤੁਹਾਨੂੰ ਗਿਫਟ ਦੇ ਚੱਕਰ ਦੇ ਵਿੱਚ ਫੋਨ ਮਹਿੰਗਾ ਲੱਗ ਜੂਗਾ। ਫੋਨ ਦਾ ਰੇਟ ਆ ਜਿਹੜਾ ਉਹ ਜੈਨੂਅਨ ਹੋਊਗਾ। ਤੁਸੀਂ ਕਿਤੋਂ ਵੀ ਪਹਿਲਾਂ ਪਤਾ ਕਰ ਸਕਦੇ ਹੋ, ਤਪੇ ਬਰਨਾਲੇ ਤੋਂ ਤੇ ਚਾਹੇ ਬਠਿੰਡੇ ਤੋਂ ਪਤਾ ਕਰਕੇ ਆਓ, ਤੇ ਪਰ ਜਿਹੜਾ ਤੁਹਾਨੂੰ ਰੇਟ ਆ ਉਹ ਜਾਇਜ਼ ਰੇਟ ਹੀ ਦਿੱਤਾ ਜਾਊਗਾ। ਤਾਂ ਬਾਕੀ ਸ਼ਾਹ ਜੀ, ਇਸ ਤਰ੍ਹਾਂ ਦੀ ਕੁਝ ਅੱਜ ਦੀ ਵੀਡੀਓ ਸੀ। ਉਮੀਦ ਕਰਦਾ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਣੀ ਹੈ। ਪਸੰਦ ਆਈ ਵੀਡੀਓ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ, ਜ਼ਿੰਦਗੀ ਜਿੰਦਾਬਾਦ।